ਪਠਾਨਕੋਟ ਦੇ ਭਦਰੋਇਆ ਵਿਖੇ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਸ਼ਾਮ ਪਿਆਰਿਆਂ ਦੇ ਵੱਲੋਂ, ਸ਼ਾਮ ਭਗਤਾਂ ਦੇ ਵੱਲੋਂ ਪ੍ਰਭੂ ਦੀ ਪ੍ਰਤਿਮਾ ਜਿਹੜੀ ਹੈ ਮੁੜ ਤੋਂ ਸਥਾਪਿਤ ਕੀਤੀ ਹੈ। ਦੱਸ ਦੇਈਏ, ਮੰਦਿਰ ਦਾ ਨਵੀਨੀਕਰਨ ਦਾ ਕੰਮ ਜਿਹੜਾ ਹੈ ਉਹ ਚੱਲ ਰਿਹਾ ਸੀ। ਇੱਕ ਮਹੀਨਾ ਪਹਿਲਾਂ, ਯਾਨੀ ਕਿ ਮਈ ਮਹੀਨੇ ਜਿਹੜਾ ਇਹ ਕੰਮ ਸ਼ੁਰੂ ਹੋਇਆ ਸੀ ਤੇ ਪ੍ਰ- ਪ੍ਰਭੂ ਦੀ ਪ੍ਰਤਿਮਾ ਜਿਹੜੀ ਹੈ ਉਹ ਕਿਤੇ ਹੋਰ ਸਥਾਪਿਤ ਕੀਤੀ ਗਈ ਸੀ ਤੇ ਅੱਜ ਮੁੜ ਤੋਂ ਢੋਲ ਨਗਾੜਿਆਂ ਦੇ ਨਾਲ ਤੇ ਸਤਸੰਗ ਕੀਰਤਨ ਦੇ ਨਾਲ ਇਹ ਅ, ਪ੍ਰਤਿਮਾ ਜਿਹੜੀ ਹੈ ਉਹ ਮੰਦਿਰ ਦੇ ਵਿੱਚ ਦੁਬਾਰਾ ਤੋਂ ਸਥਾਪਿਤ ਕੀਤੀ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਸ਼੍ਰੀ ਸ਼ਾਮ ਮੰਡਲ ਪਠਾਨਕੋਟ ਦੇ ਵੱਲੋਂ ਅ, ਕਾ- ਖਾਟੂ ਸ਼ਾਮ ਬਾਬਾ ਜੀ ਦੇ ਅ, ਜਿਹੜੇ ਅ, ਪ੍ਰਤਿਮਾ ਹੈ ਉਹ ਸਥਾਪਿਤ ਕੀਤੀ ਗਈ ਹੈ ਤੇ ਉਹਨਾਂ ਦੇ ਅ, ਸਥਾਪਨਾ ਮੌਕੇ ਤੇ ਉਹਨਾਂ ਨੇ ਇਹ ਦ- ਜਾਣਕਾਰੀ ਵੀ ਦਿੱਤੀ ਹੈ ਤੇ ਦੱਸਿਆ ਹੈ ਕਿ ਅ, ਬਾਰਾਂ ਤਰੀਕ ਨੂੰ ਇੱਥੇ ਵਿਸ਼ਾਲ ਭੰਡਾਰਾ ਹੋਣ ਜਾ ਰਿਹਾ ਹੈ ਤੇ ਗਿਆਰਾਂ ਤਰੀਕ ਨੂੰ ਇੱਥੇ ਲੰਗਰ ਲਗਾਇਆ ਜਾਵੇਗਾ। ਅਟੂਟ ਲੰਗਰ ਜਿਹੜਾ ਹੈ ਉਹ ਸੰਗਤਾਂ ਦੇ ਵਿੱਚ ਵਰਤਾਇਆ ਜਾਵੇਗਾ। ਤੇ ਇਸ ਮੌਕੇ ਤੇ ਜਦੋਂ ਅ, ਮੰਦਿਰ ਦੇ ਪਹੁੰਚੇ ਸੇਵਾਦਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ, ਕਿਸ ਤਰ੍ਹਾਂ ਦੇ ਨਾਲ ਮੰਦਿਰ ਦਾ ਨਵੀਨਕਰਨ ਜਿਹੜਾ ਹੈ, ਇਹ ਕੰਮ ਜਿਹੜਾ ਚੱਲਿਆ ਹੈ, ਨਵੀਨਕਰਨ ਦਾ ਕੰਮ ਕਿੰਨੇ ਟਾਈਮ ਦੇ ਵਿੱਚ ਹੋਇਆ ਹੈ ਤੇ ਹੋਰ ਕੀ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਸੁਣਦੇ ਹਾਂ।
ਸਾਰਿਆਂ ਨੂੰ ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਸ਼ਾਮ। ਅੱਜ ਦਾ ਜਿਹੜਾ ਦਿਹਾੜਾ ਹੈ, ਅੱਜ ਦਿਨਾਂਕ ਨੌਂ ਜੁਲਾਈ ਨੂੰ ਦੋ ਹਜ਼ਾਰ ਚੌਵੀ ਅਸੀਂ ਖਾਟੂ ਸ਼ਾਮ ਮੰਦਿਰ ਦੇ ਵਿੱਚ, ਲਕਸ਼ਮੀ ਨਾਰਾਇਣ ਮੰਦਿਰ ਜੋ ਕਿ ਭਦਰੋਇਆ ਦੇ ਵਿੱਚ ਸਥਿਤ ਹੈ, ਇੱਥੇ ਅਕਸ਼ੇ ਤ੍ਰਿਤੀਆ ਵਾਲੇ ਦਿਨ ਦਸ ਮਈ ਦੋ ਹਜ਼ਾਰ ਚੌਵੀ ਨੂੰ ਮੰਦਿਰ ਦਾ ਕੰਮ ਲਗਾਇਆ ਗਿਆ ਸੀ। ਇੱਥੇ ਖਾਟੂ ਸ਼ਾਮ ਜੀ ਦੀ ਜਿਹੜੀ ਪ੍ਰਤਿਮਾ ਹੈ, ਉਹਨਾਂ ਨੂੰ ਇੱਥੋਂ ਦੀ ਵਿਸਥਾਪਿਤ ਕਰਕੇ ਕਿਸੇ ਹੋਰ ਸਥਾਨ ਤੇ ਲੈ ਕੇ ਗਏ ਸੀਗੇ। ਉਸ ਤੋਂ ਬਾਅਦ ਪੂਰੇ ਮੰਦਿਰ ਦਾ ਨਵੀਨੀਕਰਨ ਜਿਹੜਾ ਕਿ ਅੱਜ ਸਮਾਪਨ ਹੋ ਚੁੱਕਿਆ ਹੈ। ਸ਼੍ਰੀ ਸ਼ਾਮ ਮੰਡਲ ਪਠਾਨਕੋਟ ਦੇ ਪ੍ਰਧਾਨ ਸ਼੍ਰੀ ਸੁਰੇਸ਼ ਅਗਰਵਾਲ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਇਹ ਸਾਰਾ ਕੰਮ ਜਿਹੜਾ ਹੈ ਉਹ ਕੰਪਲੀਟ ਹੋਇਆ ਹੈ। ਅਸੀਂ ਪੁਨਰ ਇੱਥੇ ਸ਼੍ਰੀ ਸ਼ਾਮ ਪ੍ਰਭੂ ਜੀ ਦਾ ਸ਼ੀਸ਼ ਜਿਹੜਾ ਹੈ ਉਹਨਾਂ ਦਾ, ਉਹ ਲੈ ਕੇ ਅੱਜ ਮੰਦਿਰ ਦੇ ਵਿੱਚ ਆਏ ਹਾਂ ਤੇ ਅੱਜ ਤੋਂ ਬਾਅਦ ਤਿੰਨ ਦਿਨ ਤੱਕ ਜਿਹੜੀ ਹੈ ਪ੍ਰਭੂ ਦੀ ਇੱਥੇ ਪੂਜਾ ਸ਼ੁਰੂ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਬਾਰਾਂ ਜੁਲਾਈ ਨੂੰ ਇੱਥੇ ਇੱਕ ਭਵਯ ਜਾਗਰਣ, ਜਿਹਦੇ ਵਿੱਚ ਸ਼੍ਰੀਮਾਨ ਹੇਮੰਤ ਅਗਰਵਾਲ ਜੀ ਇੱਥੇ ਆਣਗੇ, ਭਜਨ ਪ੍ਰਵਾਹਕ ਨੇ, ਉਹਨਾਂ ਨੇ ਆਪਣੀ ਮਧੁਰ ਆਵਾਜ਼- ਆਵਾਜ਼ ਦੇ ਨਾਲ ਉਹ ਬਾਬਾ ਜੀ ਨੂੰ ਰਿਝਾਣਗੇ ਤੇ ਸ਼੍ਰੀ ਸ਼ਾਮ ਮੰਡਲ ਪਠਾਨਕੋਟ ਦੁਆਰਾ ਇਹ ਸਾਰਾ ਕਾਰਜ ਜਿਹੜਾ ਉਹ ਪੂਰਨ ਕੀਤਾ ਗਿਆ ਹੈ। ਇਸ ਦੇ ਵਿੱਚ ਸਾਨੂੰ ਕਾਫੀ ਸਾਰੇ ਸਾਡੇ ਸ਼ਾਮ ਪ੍ਰੇਮੀਆਂ ਦਾ ਸਹਿਯੋਗ ਮਿਲਿਆ। ਸ਼੍ਰੀਮਾਨ ਸੁਮਿਤ ਮਹਾਜਨ ਜੀ, ਜਿਹੜੇ ਕਿ ਇਸ ਪੂਰੇ ਪ੍ਰੋਜੈਕਟ ਦੇ ਅਹ, ਪ੍ਰਧਾਨ ਸੀਗੇ, ਜਿਨ੍ਹਾਂ ਨੇ ਇਹ ਪੂਰਾ ਅਹ, ਮੰਦਿਰ ਦਾ ਜਿਹੜਾ ਨਵੀਨੀਕਰਨ ਦਾ ਜਿਹੜਾ ਕਾਰਜ ਹੈ ਉਹਨਾਂ ਨੇ ਆਪਣੀ ਅਗਵਾਈ ਦੇ ਵਿੱਚ ਚਲਾਇਆ ਤੇ ਪੂਰਨ ਸਮੇਂ ਦੇ ਕੇ ਦੋ ਮਹੀਨੇ ਦੇ ਵਿੱਚ ਇਸ ਮੰਦਿਰ ਨੂੰ ਪੂਰੇ ਤਰੀਕੇ ਨਾਲ ਜਿਹੜਾ ਹੈ ਉਹ ਨਵੀਨੀਕਰਨ ਦਾ ਰੂਪ ਦੇ ਕੇ ਅੱਜ ਪ੍ਰਭੂ ਨੂੰ ਦੁਬਾਰਾ ਅਸੀਂ ਉਹਨਾਂ ਨੂੰ ਇੱਥੇ ਸਥਾਪਿਤ ਕਰਨ ਜਾ ਰਹੇ ਹਾਂ। ਮੈਂ ਚਾਹਾਂਗਾ ਕਿ ਜਿੰਨੇ ਵੀ ਸਾਡੇ ਪਠਾਨਕੋਟ ਦੇ ਸ਼ਾਮ ਭਗਤ ਨੇ, ਸ਼ਾਮ ਪਿਆਰੇ ਸਾਰੇ ਆ ਕੇ ਆਪਣੇ ਪ੍ਰਭੂ ਜੀ ਦਾ ਦੀਦਾਰ ਕਰਨ, ਉਹਨਾਂ ਦੇ ਅੱਗੇ ਨਤਮਸਤਕ ਹੋਣ ਤੇ ਪ੍ਰਸ਼ਾਦ ਗ੍ਰਹਿਣ ਕਰਨ। ਗਿਆਰਾਂ ਤਰੀਕ ਨੂੰ ਇੱਕ ਜਿਹੜਾ ਹੈ ਇੱਥੇ ਅਹ, ਦਾਲ ਚਾਵਲ ਦਾ ਜਿਹੜਾ ਲੰਗਰ ਲਗਾਇਆ ਜਾ ਰਿਹਾ ਹੈ ਪ੍ਰਸ਼ਾਦ ਰੂਪ ਦੇ ਵਿੱਚ, ਉਹਨੂੰ ਵੀ ਗ੍ਰਹਿਣ ਕਰਨ ਤੇ ਬਾਰਾਂ ਜੁਲਾਈ ਦਿਨ ਸ਼ੁੱਕਰਵਾਰ ਨੂੰ ਜ਼ਰੂਰ ਆ ਕੇ ਇੱਥੇ ਆਸ਼ੀਰਵਾਦ ਲੈਣ। ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ। ਜੈ ਸ਼੍ਰੀ ਸ਼ਾਮ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।